ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੰਤਜ਼ਾਰ ਤੋਂ ਬਾਅਦ ਬ੍ਰਿਖ ਰਾਸ਼ੀ ਦੋ ਹਜ਼ਾਰ ਛੱਬੀ। ਬ੍ਰਿਖ ਰਾਸ਼ੀ ਵਾਲੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਣਗੇ ਯਕੀਨਨ। ਗੱਲ ਸੁਣੋ, ਵੈਸੇ ਤਾਂ ਭਵਿੱਖ ਦੇ ਗਰਭ ਵਿੱਚ ਕੀ ਹੈ ਉਸ ਅਕਾਲ ਪੁਰਖ ਤੋਂ ਇਲਾਵਾ ਤੁਸੀਂ ਮੈਂ ਕੋਈ ਵੀ ਦੱਸ ਹੀ ਨਹੀਂ ਸਕਦਾ, ਪਰ ਫਿਰ ਵੀ ਗੋਚਰ ਵਿੱਚ ਗਣਨਾ ਕੈਲਕੂਲੇਸ਼ਨਸ ਅਜਿਹੀਆਂ ਹਨ ਵੈਦਿਕ ਗ੍ਰੰਥਾਂ ਦੀਆਂ ਕਿ ਤੁਸੀਂ ਆਉਣ ਵਾਲੇ ਸਮੇਂ ਨੂੰ ਪ੍ਰੈਡਿਕਟ ਕਰ ਸਕਦੇ ਹੋ ਕੁਝ ਹੱਦ ਤੱਕ। ਹਾਂ, ਘਟਨਾਵਾਂ ਦਾ ਹੇਰਫੇਰ ਹੁੰਦਾ ਰਹੇਗਾ ਤੁਹਾਡੇ ਕਾਰਮਿਕ ਅਕਾਊਂਟ, ਕਾਰਮਿਕ ਖਾਤੇ ਦੇ ਅਨੁਸਾਰ ਜੋ ਤੁਹਾਡਾ ਪ੍ਰਾਰਬਧ ਲਿਖਿਆ ਜਾ ਚੁੱਕਾ ਹੈ। ਇਸੇ ਲਈ ਤਾਂ ਬ੍ਰਿਖ ਰਾਸ਼ੀ ਵਾਲੇ ਲੱਖਾਂ ਹੋਣਗੇ, ਪਰ ਕਰਮੋਂ ਆਪਣੇ ਆਪਣੇ ਆ, ਜੋ ਤੁਸੀਂ ਕੀਤੇ ਉਹ ਨਾਲ ਐਡ ਆਨ ਹੋਣੇ ਆ। ਸੋ ਗੱਲਾਂ ਲੰਬੀਆਂ ਨੇ, ਮੈਂ ਜਲਦੀ ਨਾਲ ਆਉਣੀ ਆ ਬ੍ਰਿਖ ਰਾਸ਼ੀ ਵਾਲਿਆਂ ਲਈ ਦੋ ਹਜ਼ਾਰ ਛੱਬੀ ਦਾ ਵਰ੍ਹਾ ਕਿਹੋ ਜਿਹਾ ਰਹੇਗਾ ਉਸ ਬਾਰੇ। ਮੇਰੇ ਨਾਲ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਬ੍ਰਿਖ ਰਾਸ਼ੀ ਵਾਲਿਆਂ ਲਈ ਦੋ ਹਜ਼ਾਰ ਛੱਬੀ ਸਾਲ ਸਿਰਫ ਆਮ ਸਾਲ ਨਹੀਂ ਹੋਵੇਗਾ। ਪਹਿਲੀ ਲਾਈਨ ਤੋਂ ਹੀ ਪਤਾ ਲੱਗ ਗਿਆ ਹੋਵੇਗਾ, ਇਹ ਗ੍ਰਹਿ ਬਦਲਾਅ ਦਾ ਸਾਲ ਹੈ ਜਿੱਥੇ ਤੁਹਾਡੀ ਮਿਹਨਤ, ਕਿਸਮਤ, ਯੋਜਨਾਵਾਂ ਤਿੰਨੋਂ ਚੀਜ਼ਾਂ ਮਿਲ ਕੇ ਬੜੇ ਵੱਡੇ ਵੱਡੇ ਨਤੀਜੇ ਲਿਆ ਸਕਦੀਆਂ ਹਨ। ਖੁਸ਼ ਹੋ ਜਾਓ। ਪਰ ਕੀ ਇਹ ਸਾਲ ਤੁਹਾਡੇ ਹੱਕ ਵਿੱਚ ਹੋਵੇਗਾ ਜਾਂ ਫਿਰ ਚੁਣੌਤੀਆਂ ਲਿਆਏਗਾ? ਦੇਖੋ, ਲਾਈਫ 'ਚ ਚੁਣੌਤੀਆਂ ਨਾ ਹੋਣ ਤਾਂ ਜੀਵਨ ਨੀਰਸ ਹੈ। ਮੈਂ ਵਾਰ-ਵਾਰ ਕਹਿੰਦੀ ਹਾਂ, ਕਰਮਸ਼ੀਲ ਰਹਿਣਾ ਹੀ ਪੈਣਾ ਹੈ। ਸੋ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ 'ਚ ਕਿੰਨੀਆਂ ਕੁ ਚੁਣੌਤੀਆਂ ਹੋਣਗੀਆਂ ਤੇ ਕਿੰਨੀਆਂ ਕੁ ਖੁਸ਼ੀਆਂ ਤੁਹਾਡੀ ਝੋਲੀ ਪੈਣਗੀਆਂ, ਦੱਸੇਗੀ ਤੁਹਾਡੇ ਨਾਲ Dr 13 Kaur. ਆ ਜਾਓ ਫਿਰ ਬ੍ਰਿਖ ਰਾਸ਼ੀ ਵਾਲਿਓ, ਕੰਨਾਂ ਨੂੰ ਥੋੜ੍ਹਾ ਜਿਹਾ ਕਰ ਲਓ ਸਾਫ਼। ਸੋ ਅੰਤ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਕਿਉਂਕਿ ਅਖੀਰ 'ਚ ਮੈਂ ਦੱਸਣਾ ਹੈ ਸੁਪਰ ਉਪਾਅ ਜੋ ਤੁਸੀਂ ਪੂਰੇ ਸਾਲ ਦੋ ਹਜ਼ਾਰ ਛੱਬੀ 'ਚ ਵਿਧੀਵਤ ਤਰੀਕੇ ਨਾਲ ਰੈਗੂਲਰ ਤੌਰ ਤੇ ਕਰਦੇ ਰਹੋਗੇ ਤਾਂ ਤੁਹਾਨੂੰ ਬਹੁਤ ਸਾਰੀ ਰਾਹਤ ਮਿਲੇਗੀ ਤੇ ਹੋ ਸਕਦਾ ਹੈ ਹੋ ਜਾਏ ਇੱਕ ਅੱਧਾ ਚਮਤਕਾਰ ਉਸ ਅਕਾਲ ਪੁਰਖ ਵੱਲੋਂ। ਸੋ ਬ੍ਰਿਖ ਰਾਸ਼ੀ ਦਾ ਦੋ ਹਜ਼ਾਰ ਛੱਬੀ ਦਾ ਪੂਰਾ ਰਾਸ਼ੀਫਲ ਦੱਸਣ ਜਾ ਰਹੀ ਹਾਂ। ਇਹ ਮੈਂ ਤੁਹਾਡੇ ਜੀਵਨ ਦੇ ਚਾਰ ਮੁੱਖ ਖੇਤਰਾਂ ਦਾ ਵਿਸ਼ਲੇਸ਼ਣ ਕਰਨਾ ਹੈ। ਪਹਿਲਾਂ ਗੱਲ ਕਰਦੀ ਹਾਂ ਤੁਹਾਡੀ ਸਿਹਤ ਦੀ। ਸੋ ਬ੍ਰਿਖ ਰਾਸ਼ੀ ਵਾਲਿਓ, ਜਿੱਥੋਂ ਤੱਕ ਤੁਹਾਡੀ ਸਿਹਤ ਦਾ ਸੰਬੰਧ ਹੈ, ਸਾਲ ਦੀ ਸ਼ੁਰੂਆਤ ਭਾਵ ਜਨਵਰੀ ਤੋਂ ਲੈ ਕੇ ਮਾਰਚ, ਇਹਦੇ ਵਿੱਚ ਤਣਾਅ ਰਹੇਗਾ ਥੋੜ੍ਹਾ ਮਾਨਸਿਕ, ਜੋੜਾਂ ਦੀ ਦਰਦ ਹੋ ਸਕਦੀ ਹੈ, ਜੁਆਇੰਟ ਪੇਨ ਹੋ ਸਕਦੀ ਹੈ, ਕੁਝ ਥਕਾਵਟ, ਥੱਕੇ ਥੱਕੇ ਮਹਿਸੂਸ ਕਰਨਾ ਤੇ ਹਲਕੇ ਫੁਲਕੇ ਰੋਗਾਂ ਦਾ ਖਤਰਾ ਰਹਿ ਸਕਦਾ ਹੈ। ਇੱਕ ਹੋਰ ਗੱਲ, ਪੇਟ ਨਾਲ ਸੰਬੰਧਿਤ ਸਮੱਸਿਆਵਾਂ ਵੀ ਹੋ ਸਕਦੀਆਂ ਹਨ। ਘਬਰਾਉਣਾ ਕਿਉਂ ਹੈ, ਦੇਖਦੇ ਹਾਂ ਕੀ ਕਰਨਾ ਹੈ। ਅਪ੍ਰੈਲ ਤੋਂ ਬਾਅਦ ਸ਼ੁੱਕਰ ਤੇ ਬ੍ਰਹਿਸਪਤੀ ਦੀ ਸਹਾਇਤਾ ਨਾਲ ਸਰੀਰਕ ਊਰਜਾ ਵਧੇਗੀ, ਐਨਰਜੈਟਿਕ ਫੀਲ ਕਰੋਗੇ, ਤੰਦਰੁਸਤੀ ਵੱਧ ਜਾਏਗੀ। ਸੋ ਸਾਲ ਦੇ ਮੱਧ ਵਿੱਚ ਯਾਤਰਾ ਜਾਂ ਵੱਧ ਕੰਮ ਕਰਨ ਕਰਕੇ ਤੁਹਾਨੂੰ ਥਕਾਵਟ ਰਹਿ ਸਕਦੀ ਹੈ। ਲੰਬੇ ਸਫ਼ਰ ਕਰਨੇ ਆ ਨਾ, ਫਿਰ ਬੰਦਾ ਥੱਕ ਹੀ ਜਾਂਦਾ। ਇਸ ਲਈ ਯੋਗਾ ਕਰਨਾ ਹੈ, ਧਿਆਨ ਕਰਨਾ ਹੈ, ਮੈਡੀਟੇਟ ਕਰਨਾ ਹੈ। ਉਪਾਅ ਜ਼ਰੂਰ ਮੈਂ ਦੱਸਣਾ ਹੈ। ਸਿਹਤ ਸੰਬੰਧੀ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਬ੍ਰਿਖ ਰਾਸ਼ੀ ਵਾਲਿਓ, ਤੁਸੀਂ ਸਾਲ ਦੋ ਹਜ਼ਾਰ ਛੱਬੀ 'ਚ ਇੱਕ ਉਪਾਅ ਕਰ ਲੈਣਾ ਹੈ। ਹਰ ਸਵੇਰੇ ਸੂਰਜ ਜਿਹੜਾ ਚੜ੍ਹਨਾ ਹੈ ਨਵਾਂ, ਉਹਨੂੰ ਨਮਸਕਾਰ ਕਰਨਾ ਹੈ। ਐਨਰਜੀ ਉੱਥੋਂ ਹੀ ਮਿਲਦੀ ਹੈ ਸਾਨੂੰ ਸਭ ਨੂੰ, ਪੂਰੇ ਯੂਨੀਵਰਸ ਨੂੰ। ਤੇ ਗਾਂ ਨੂੰ ਤੁਸੀਂ ਕਦੀ ਕਦਾਈ ਗੁੜ ਛੋਲੇ ਖਿਲਾਉਣੇ ਆ, ਤੁਹਾਡੇ ਅੰਦਰਲੀ ਤਾਕਤ ਤੇ ਤਾਜ਼ਗੀ ਰਹੇਗੀ ਬਰਕਰਾਰ। ਆਉਣੀ ਆ ਮੈਂ ਪੈਸੇ ਤੇ ਬਿਜ਼ਨਸ ਵੱਲ। ਫਰਵਰੀ ਤੋਂ ਮਈ ਤੱਕ ਬ੍ਰਿਖ ਰਾਸ਼ੀ ਵਾਲਿਓ ਵਾਧੂ ਆਮਦਨ ਦੇ ਯੋਗ ਬਣਨ ਲੱਗੇ ਆ, ਬਣ ਗਏ ਹਨ, ਪਰ ਖਰਚੇ ਵੀ ਤਾਂ ਵਧਣੇ ਹੀ ਆ ਨਾ, ਮਜ਼ਾ ਵੀ ਤਾਂ ਹੀ ਆਉਂਦਾ। ਜੋੜ ਜੋੜ ਕੇ ਰੱਖਣ ਦਾ ਕੋਈ ਫਾਇਦਾ ਨਹੀਂ, ਜਾਣਾ ਤਾਂ ਆਪਾਂ ਖਾਲੀ ਹੱਥ ਹੈ। ਸੋ ਨਿਵੇਸ਼ ਸੋਚ ਸਮਝ ਕੇ ਕਰਨਾ, ਇਨਵੈਸਟਮੈਂਟ ਜਿਹੜੀ, ਕਿਸੇ ਦੇ ਮਗਰ ਨਾ ਲੱਗ ਜਾਓ। ਖਾਸ ਕਰਕੇ ਜੇਕਰ ਤੁਸੀਂ ਖੇਤੀਬਾੜੀ, ਐਗਰੀਕਲਚਰ ਨਾਲ ਜੁੜੇ ਹੋ, ਗਹਿਣਿਆਂ ਦੀ ਕਿਤੇ ਬਿਜ਼ਨਸ ਜਾਂ ਵਪਾਰ ਨਾਲ ਜੁੜੇ ਹੋ, ਜਾਂ ਜ਼ਮੀਨ, ਵਾਹੀਯੋਗ ਜ਼ਮੀਨ ਹੈ ਉਸ ਨਾਲ ਜੁੜੇ ਕੋਈ ਕੰਮ ਕਰਦੇ ਹੋ, ਰੀਅਲ ਐਸਟੇਟ ਦਾ ਹੋ ਸਕਦਾ ਹੈ, ਤਾਂ ਤੁਸੀਂ ਸੁਚੇਤ ਰਹਿਣਾ। ਪਰ ਰਾਹੂ ਦੀ ਸਥਿਤੀ ਦੇ ਕਾਰਨ ਅਚਾਨਕ ਖਰਚੇ ਵੀ ਫਿਰ ਹੋ ਜਾਣਗੇ। ਜੁਲਾਈ ਅਗਸਤ 'ਚ ਕੋਈ ਵੱਡਾ ਇਨਵੈਸਟਮੈਂਟ ਕਰਨ ਤੋਂ ਪਹਿਲਾਂ, ਨਿਵੇਸ਼ ਕਰਨ ਤੋਂ ਪਹਿਲਾਂ ਕਿਸੇ ਮਾਹਰ ਸੀਏ ਦੀ ਸਲਾਹ ਲੈ ਲਓ, ਮਰਜ਼ੀ ਨਾ ਕਰਿਓ। ਸਾਲ ਦੇ ਅੰਤ ਤੱਕ ਬੱਚਤ ਵਧਣ ਦੇ ਪੂਰੇ ਸੰਕੇਤ ਹਨ। ਸੋ ਪੈਸੇ ਲਈ ਤੁਸੀਂ ਉਪਾਅ ਕਰਨਾ ਹੈ, ਹਰ ਸ਼ੁੱਕਰਵਾਰ ਚਾਂਦੀ ਦਾ ਇੱਕ ਛੋਟਾ ਜਿਹਾ ਟੁਕੜਾ ਚੌਰਸ ਮੰਦਰ 'ਚ ਡੋਨੇਟ ਕਰ ਦੇਣਾ ਚੁੱਪ ਚਪੀਤੇ। ਗੁਰੂ ਦੀ ਜਿਹੜੀ ਗੋਲਕ ਹੈ ਉਸ ਮੰਦਰ ਨਾਲ ਸੰਬੰਧਿਤ ਕਿਸੇ ਵੀ ਦੇਵੀ ਦੇਵਤੇ ਦੀ, ਉੱਥੇ ਚੁੱਪ ਚਪੀਤੇ ਡੋਨੇਟ ਕਰਿ ਆਉਣਾ, ਆਰਥਿਕ ਸਥਿਰਤਾ ਜਿਹੜੀ ਉਹ ਬਣੀ ਰਹੇਗੀ। ਤੀਸਰਾ ਖੇਤਰ ਹੈ ਨੌਕਰੀ ਤੇ ਕਰੀਅਰ ਦਾ। ਮਾਰਚ ਤੋਂ ਸਤੰਬਰ ਤੱਕ ਤੁਹਾਡੇ ਕਰੀਅਰ 'ਚ ਉਛਾਲ ਆਏਗੀ। ਗੱਲ ਸੁਣੋ, ਵਧਾਈਆਂ ਇਨ ਐਡਵਾਂਸ, ਮੂੰਹ ਮਿੱਠਾ ਕਰ ਲਓ, ਪ੍ਰਮੋਸ਼ਨ ਹੋ ਜਾਣੀ ਹੈ। ਵਧੀਆ ਤਨਖਾਹ ਤੇ ਨਵੀਂ ਜ਼ਿੰਮੇਵਾਰੀ ਮਿਲਣ ਦੇ ਪੂਰੇ ਯੋਗ ਹਨ। ਨਵੀਂ ਕੁਰਸੀ, ਨਵੀਂ ਜ਼ਿੰਮੇਵਾਰੀ, ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਤੁਹਾਡੇ 'ਚ ਪੂਰੀ ਸਮਰੱਥਾ ਹੋਣੀ ਚਾਹੀਦੀ ਹੈ। ਸਾਲ ਦੇ ਅਖੀਰ 'ਚ ਵੱਡਾ ਪ੍ਰੋਜੈਕਟ ਮਿਲ ਜਾਣਾ। ਤੁਸੀਂ ਉਪਾਅ ਕਰੋਗੇ, ਹਰ ਬੁੱਧਵਾਰ ਗਰੀਬਾਂ ਜਾਂ ਜੋ ਲੋਕ ਨੌਕਰੀ ਬਦਲਣਾ ਚਾਹੁੰਦੇ ਹਨ। ਕਈ ਵਾਰੀ ਹੁੰਦਾ ਨਾ, ਮੈਂ ਬਾਰ-ਬਾਰ ਕਹਿੰਦੀ ਹੁੰਦੀ, ਬੌਸ ਨਾਲ ਨਹੀਂ ਬਣਦੀ, ਐਨਵਾਇਰਮੈਂਟ ਤੁਹਾਡੇ ਲਈ ਸੂਟੇਬਿਲਿਟੀ ਨਹੀਂ ਰੱਖਦਾ, ਤਾਂ ਤੁਸੀਂ ਉਹ ਲੋਕ ਜਿਹੜੇ ਚੇਂਜ ਆਫ ਜੌਬ ਚਾਹੁੰਦੇ ਆ, ਜੂਨ ਤੋਂ ਅਕਤੂਬਰ ਸਭ ਤੋਂ ਤੁਹਾਡੇ ਲਈ ਸੁਹਾਵਣਾ ਸਮਾਂ ਰਹੇਗਾ। ਕਾਰੋਬਾਰੀ ਲੋਕਾਂ ਲਈ ਸਾਲ ਦੇ ਆਖਰੀ ਮਹੀਨੇ ਵੱਡੇ ਕੰਟਰੈਕਟ ਮਿਲਣ ਦੀ ਆਸ ਹੈ, ਜਾਂ ਨਵਾਂ ਭਾਗੀਦਾਰ ਤੁਸੀਂ ਪਾਰਟਨਰਸ਼ਿਪ 'ਚ ਜੇ ਬਿਜ਼ਨਸ ਕਰਦੇ ਹੋ ਤਾਂ ਉਹ ਮਿਲ ਜਾਏਗਾ। ਉਪਾਅ ਤੁਸੀਂ ਕਰਨਾ ਹੈ, ਹਰ ਬੁੱਧਵਾਰ ਗਰੀਬਾਂ ਨੂੰ ਹਰੇ ਰੰਗ ਦੀ ਕੋਈ ਚੀਜ਼, ਖਾਣ ਪੀਣ ਤੋਂ ਦਾਲਾਂ ਤੋਂ ਲੈ ਕੇ ਕੱਪੜਿਆਂ ਤੱਕ ਕੁਝ ਵੀ ਡੋਨੇਟ ਕਰ ਸਕਦੇ ਹੋ, ਤਾਂ ਕਿ ਪ੍ਰੋਫੈਸ਼ਨਲ ਮੌਕੇ ਤੁਹਾਡੇ ਲਈ ਵਧ ਸਕਣ। ਫੈਮਿਲੀ, ਪਰਿਵਾਰ ਤਾਂ ਸਭ ਕੁਝ ਹੈ। ਪਰਿਵਾਰ ਤੇ ਘਰ-ਬਾਰ ਦੀ ਜੇ ਮੈਂ ਗੱਲ ਕਰਾਂ ਤਾਂ ਜੂਨ ਤੇ ਜੁਲਾਈ 'ਚ ਪਰਿਵਾਰਕ ਰਿਸ਼ਤਿਆਂ 'ਚ ਕੁਝ ਗਲਤਫਹਿਮੀਆਂ ਆ ਜਾਣੀਆਂ, ਹੋ ਸਕਦਾ ਹੋ ਜਾਂਦੀਆਂ, ਕੋਈ ਗੱਲ ਨਹੀਂ, ਤਣਾਅ ਤਾਂ ਪੈਦਾ ਹੋਣਾ ਹੀ ਹੈ। ਗਲਤਫਹਿਮੀਆਂ ਤਾਂ ਤਣਾਅ ਨਾਲੋਂ ਨਾਲ ਹੀ ਪੈਰਲਲ ਚੱਲਣਗੇ, ਖਾਸ ਕਰਕੇ ਜਾਇਦਾਦ ਜਾਂ ਪੈਸੇ ਦੇ ਮਾਮਲਿਆਂ ਦੇ ਵਿੱਚ।
ਪਰ ਸਤੰਬਰ ਤੋਂ ਬਾਅਦ ਜੋ ਗ੍ਰਹਿਾਂ ਦੀ ਗਣਨਾ ਹੈ ਦੋ ਹਜ਼ਾਰ ਛੱਬੀ ਦੀ, ਬ੍ਰਹਿਸਪਤੀ ਮਹਾਰਾਜ ਦੀ ਹੋ ਜਾਣੀ ਹੈ ਕਿਰਪਾ ਤੇ ਘਰ ਵਿੱਚ ਹੋ ਜਾਏਗੀ ਸੁੱਖ ਸ਼ਾਂਤੀ ਵਾਪਸ ਆ ਜਾਏਗੀ, ਪਰਿਵਾਰਕ ਮਾਹੌਲ ਸੁਹਾਵਣਾ ਹੋ ਜਾਣਾ। ਵਿਆਹਯੋਗ ਲੋਕ ਜਿੰਨੇ ਵੀ ਵੇਟਿੰਗ ਲਿਸਟ 'ਚ ਨੇ, ਠੀਕ ਆ, ਕੋਸ਼ਿਸ਼ਾਂ ਕਰ ਰਹੇ ਸੀ, ਸੋ ਦਸੰਬਰ ਛੱਬੀ ਤੁਹਾਡੇ ਲਈ ਸ਼ੁਭ ਰਹੇਗਾ, ਚੰਗੇ ਰਿਸ਼ਤੇ ਆ ਜਾਣਗੇ, ਸੋ ਬੱਚਿਆਂ ਦੀ ਸਿੱਖਿਆ ਦੇ ਵਿੱਚ ਪ੍ਰਗਤੀ ਹੋਵੇਗੀ। ਕੈਰੀਅਰ ਵਾਈਜ਼ ਵਧੀਆ ਹੈ, ਪਰਿਵਾਰ ਵਾਈਜ਼ ਵਧੀਆ ਹੈ, ਘਰ-ਬਾਰ ਵਾਈਜ਼ ਵਧੀਆ। ਉਪਾਅ ਕੀ ਕਰਨਾ? ਹਰ ਮੱਸਿਆ, ਇੱਕ ਮੱਸਿਆ ਇੱਕ ਪੂਰਨਮਾਸ਼ੀ, ਦੋ ਹੀ ਤਾਂ ਚੀਜ਼ਾਂ ਨੇ ਇੱਕ ਮਹੀਨੇ ਦੀਆਂ। ਸੋ ਹਰ ਮੱਸਿਆ ਨੂੰ ਘਰ ਦੇ ਵੱਡਿਆਂ ਦਾ ਆਸ਼ੀਰਵਾਦ ਲਓ, ਬਜ਼ੁਰਗਾਂ ਮੱਥਾ ਟੇਕੋ, ਮਿੱਠਾ ਵੰਡ ਦਿਓ, ਰਿਸ਼ਤਿਆਂ 'ਚ ਮਿਠਾਸ ਬਣੀ ਰਹੇਗੀ। ਸੁਪਰ ਉਪਾਅ ਦੱਸਣਾ ਤਾਂ ਮੈਂ ਭੁੱਲਦੀ ਹੀ ਨਹੀਂ, ਕਿਉਂਕਿ ਮੈਂ ਹਾਂ ਡਾਕਟਰ ਤੇਰਾਂ Kaur, ਕਿਉਂਕਿ ਮੈਂ ਤੁਹਾਨੂੰ ਬਚਾਉਣਾ ਹੈ ਬੁਰੀਆਂ ਬਲਾਵਾਂ ਤੋਂ, ਬੁਰੀਆਂ ਨਜ਼ਰਾਂ ਤੋਂ। ਸਾਲ ਭਰ ਕਰਨਾ ਸੁਪਰ ਉਪਾਅ। ਹਰ ਸ਼ੁੱਕਰਵਾਰ ਸ਼ਾਮ ਨੂੰ ਮਾਂ ਲਕਸ਼ਮੀ ਦੇ ਚਰਨਾਂ 'ਚ ਪੰਜ ਲਾਲ ਫੁੱਲ ਤੇ ਪੰਜ ਹਰੀਆਂ ਇਲਾਇਚੀਆਂ ਅਰਪਿਤ ਕਰ ਦਿਓ। ਕੋਈ ਨਹੀਂ ਆ, ਮੇਰੇ ਤਾਂ ਤਕੀਆ ਕਲਾਮ ਹੀ ਆ, ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ। ਦੇਖਿਓ ਜਦੋਂ ਫਿਰ ਰੰਗ ਬੰਨ ਹੋਣਾ। ਇਸ ਨਾਲ ਤੁਹਾਡਾ ਧਨ, ਸਿਹਤ ਤੇ ਪਰਿਵਾਰਕ ਸੁੱਖ ਤਿੰਨੋਂ ਮਜ਼ਬੂਤ ਰਹਿਣਗੇ। ਸੋ ਮੇਰੀ ਅਗਲੀ ਵੀਡੀਓ ਮਿਥੁਨ ਰਾਸ਼ੀ ਦੇ ਸਾਲ ਦੋ ਹਜ਼ਾਰ ਛੱਬੀ ਵਾਸਤੇ ਹੋਏਗੀ, ਰਾਸ਼ੀਫਲ ਦੱਸਾਂਗੀ, ਦੇਖਣਾ ਜ਼ਰੂਰ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨ ਤੋਂ ਬਾਅਦ ਆਪਣੇ ਸਰਕਲ 'ਚ ਬ੍ਰਿਖ ਰਾਖੀ ਰਾਸ਼ੀ ਵਾਲਿਆਂ ਨੂੰ ਇਹ ਵੀਡੀਓ ਸ਼ੇਅਰ ਕਰ ਦੇਣਾ। ਕਮੈਂਟ ਕਰਕੇ ਦੱਸ ਦਿਆ ਕਰੋ ਕਿ ਜੋ ਮੈਂ ਉਪਾਅ ਦੱਸਦੀ ਹਾਂ ਸੌਖੇ ਹੀ ਆ, ਜੇ ਕਿਤੇ ਦਿੱਕਤ ਆ ਤਾਂ ਤੁਹਾਨੂੰ ਇੱਦਾਂ ਤਾਂ ਨਹੀਂ ਕਿ ਇਹ ਉਪਾਅ ਕਰਨ 'ਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਮੈਨੂੰ ਦੱਸੋ, ਮੈਂ ਹੋਰ ਆਪਸ਼ਨਸ ਮੇਰੇ ਕੋਲ ਬਹੁਤ ਨੇ। ਸੋ ਚੈਨਲ ਡਾਕਟਰ ਤੇਰਾਂ Kaur ਨੂੰ ਤੁਹਾਡੇ ਸਹਿਯੋਗ ਦੀ ਸਖਤ ਲੋੜ ਹੈ। ਇਸ ਨੂੰ ਖੁਦ ਵੀ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਸੰਪਰਕ ਵਾਲਿਆਂ ਤੋਂ ਵੀ ਸਬਸਕ੍ਰਾਈਬ ਕਰਾਓ। ਸਬਸਕ੍ਰਿਪਸ਼ਨ ਬਹੁਤ ਜ਼ਰੂਰੀ ਹੈ। ਮਿਲਾਂਗੀ ਮਿਥੁਨ ਰਾਸ਼ੀ ਫਲ ਸਾਲ ਦੋ ਹਜ਼ਾਰ ਛੱਬੀ ਦੇ ਨਾਲ ਨਵੀਂ ਵੀਡੀਓ ਵਿੱਚ। ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਰੱਖਣਾ ਖਿਆਲ। ਬ੍ਰਿਖ ਰਾਸ਼ੀ ਵਾਲਿਓ, ਕਰੋ ਮੇਰੇ ਸਿਰ ਤੇ ਮੌਜਾਂ। ਅਕਾਲ ਪੁਰਖ ਦਾ ਭਾਣਾ ਮੰਨਣਾ ਹੈ, ਉਸ ਦੇ ਵਿੱਚ ਆਸਥਾ ਬਣਾਈ ਰੱਖਣੀ ਹੈ। Till then, bye bye.